ਕਿ ਸੂਬੇ ਦਾ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਡਾਊਨ ਟੂ ਅਰਥ ਬੰਦੇ ਨੇ, ਜਿਨ੍ਹਾਂ ਨੇ ਦੀਨਾਨਗਰ ਆਪਣਾ ਹੈਲੀਕਾਪਟਰ ਪਬਲਿਕ ਨੂੰ ਦੇ ਦਿੱਤਾ ਕਿ ਜਿੱਥੇ ਇਵੈਕੂਏਸ਼ਨ ਵਾਸਤੇ, ਜਿੱਥੇ ਕਿਤੇ ਕਿਸੇ ਨੂੰ ਲਿਫਟਿੰਗ ਕਰਨੀ ਹੈ, ਫਸੇ ਹੋਏ ਲੋਕ ਨੇ, ਉਹਨਾਂ ਵਾਸਤੇ ਮੈਂ ਛੱਡ ਕੇ ਜਾ ਰਿਹਾ। ਮੇਰਾ ਕੋਈ ਫਰਕ ਨਹੀਂ ਪੈਂਦਾ, ਮੈਂ ਟ੍ਰੇਨ 'ਚ ਵੀ ਚੱਲ ਜਾਵਾਂਗਾ, ਕਿਉਂਕਿ ਮੈਨੂੰ ਲੱਗ ਰਿਹਾ 1000 1500 ਏਕੜ ਕਮ ਸੇ ਕਮ ਜਿਹੜੇ ਕਿਸਾਨ ਨੇ ਉਹ ਅਫੈਕਟਡ ਨੇ। ਇਹ ਡਿਸਟ੍ਰਿਕਟ ਗੁਰਦਾਸਪੁਰ ਔਰ ਪਠਾਨਕੋਟ ਵਿੱਚ ਬਹੁਤ ਵੱਡਾ ਲਾਸ ਹੈ।
ਹਲਕਾ ਭੋਆ ਵੀ ਕਾਫੀ ਚਪੇਟ ਦੇ ਵਿੱਚ ਆਇਆ ਸਰ।
ਦੇਖੋ ਜੀ, ਹਲਕਾ ਭੋਆ 'ਚ ਮੈਂ ਆਉਂਦਾ, ਇਹ ਮੇਰਾ ਪਿੰਡ ਹਲਕਾ ਭੋਆ 'ਚ ਆਉਂਦਾ ਹੈ। 12 12 15 15 ਫੁੱਟ ਪਾਣੀ ਜਿੱਥੋਂ ਨਿਕਲ ਗਿਆ, ਉਹ ਫਸਲਾਂ ਕੀ ਰਹਿ ਜਾਣਗੀਆਂ? ਪ੍ਰਦੀਪ, ਤੂੰ ਤੇ ਲੋਕਲ ਹੈ, ਤੂੰ ਜਾਣਦਾ ਸਾਰਾ, ਬਟ ਮੈਂ ਯਕੀਨ ਨਾਲ ਕਹਿ ਰਿਹਾ, ਮੇਰੇ ਕਿਸਾਨ ਪਰਿਵਾਰਾਂ ਨੂੰ ਬਿਲਕੁਲ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਕੋਈ ਵੀ ਅਫੈਕਟਡ ਮੇਰਾ ਭਰਾ, ਭੈਣ, ਡਿਸਟ੍ਰਿਕਟ ਗੁਰਦਾਸਪੁਰ, ਪਠਾਨਕੋਟ, ਭੋਆ, ਸੁਜਾਨਪੁਰ, ਕੋਈ ਵੀ ਏਰੀਆ 'ਚ ਫ੍ਰੀ ਟ੍ਰੀਟਮੈਂਟ ਕਰਾਂਗਾ, ਬਗੈਰ ਪੁੱਛੇ ਉਹ ਆ ਜਾਣ। ਇਹ ਮੈਂ ਤੁਹਾਡੇ ਚੈਨਲ ਤੇ ਕਹਿ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਕਿ ਕੋਈ ਮੈਂ ਅਹਿਸਾਨ ਕਰ ਰਿਹਾ, ਕਿਉਂਕਿ ਮੇਰੇ ਪਰਿਵਾਰ ਨੇ ਔਰ ਜ਼ਰੂਰਤ ਅੱਜ ਸਾਰਿਆਂ ਬੰਦਿਆਂ ਨੂੰ ਹੈ, ਕਿਉਂਕਿ ਪਾਣੀ 4-4 5-5 ਦਿਨਾਂ 'ਚ ਘਰਾਂ 'ਚ ਵੜਿਆ ਹੋਇਆ, 10-10 15-15 ਫੁੱਟ ਪਾਣੀ ਹੈ।
ਪਹਾੜਾਂ ਦੇ ਵਿੱਚ ਬਾਰਿਸ਼ ਆਉਣ ਤੋਂ ਬਾਅਦ Punjab ਦੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਮਾੜੇ ਹੋਏ ਨੇ। ਆ ਤੁਹਾਨੂੰ ਤਸਵੀਰਾਂ ਜਿਹੜੀਆਂ ਇੱਕ ਵਾਰ ਮਾਧੋਪੁਰ ਹੈੱਡ ਵਰਕਸ ਦੀਆਂ ਜਿਹੜੀਆਂ ਉਹ ਦਿਖਾ ਦਿੰਦੇ ਆ। ਮੇਨ ਹੈੱਡ ਵਰਕਸ ਆ, ਜਿੱਥੇ ਅੱਜ ਇੱਕ ਵੱਡੀ ਜਿਹੜੀ ਆ ਟ੍ਰੈਜਡੀ ਜਿਹੜੀ ਆ ਉਹ ਵਾਪਰੀ ਆ, ਜਿੱਥੇ ਦੋ ਗੇਟ ਟੁੱਟੇ ਆ। ਉੱਥੇ ਹੀ ਇੱਕ ਵਾਰੀ ਕੈਮਰਾ ਉਧਰ ਜ਼ਰੂਰ ਕਵਾਂਗਾ ਵੀ ਇਹ ਜ਼ੂਮ ਕਰਕੇ ਦਿਖਾ ਦਿਓ ਕਿ ਜਿੱਥੇ ਗੇਟ ਜਿਹੜੇ ਆ ਦੋ ਟੁੱਟੇ ਆ ਤੇ ਉੱਥੇ ਜਿਹੜੇ ਆ ਬੰਦੇ ਵੀ ਜਿਹੜੇ ਆ ਲਗਭਗ 50 ਬੰਦੇ ਜਿਹੜੇ ਆ ਉਹ ਮੁਲਾਜ਼ਮ ਜਿਹੜੇ ਨੇ ਉਹ ਉੱਥੇ ਫਸੇ ਸੀਗੇ, ਜਿਨ੍ਹਾਂ ਨੂੰ ਹੈਲੀਕਾਪਟਰ ਯਾਨੀ ਕਿ ਚੋਪਰ ਦੇ ਰਾਹੀਂ ਰੈਸਕਿਊ ਕਰਕੇ ਜਿਹੜਾ ਆ ਉਹ ਇਸ ਸਾਈਡ ਲਿਆਂਦਾ ਗਿਆ, ਬਾਹਰ ਕੱਢਿਆ ਗਿਆ। ਤੇ ਸਾਡੇ ਨਾਲ ਆਮ ਆਦਮੀ ਪਾਰਟੀ ਦੀ ਵੱਡੀ ਲੀਡਰਸ਼ਿਪ ਜਿਹੜੀ ਆ ਉਹ ਮੌਜੂਦ ਆ। ਸਾਡੇ ਨਾਲ ਸਟੇਟ ਵਾਈਸ ਪ੍ਰੈਜ਼ੀਡੈਂਟ, ਨਾਲ ਰਾਜਪੂਤ ਮਹਾਸਭਾ ਦੇ ਚੇਅਰਮੈਨ ਸਾਡੇ ਨਾਲ ਸਰਵਣ ਸਿੰਘ ਸਲਾਰੀਆ ਜਿਹੜੇ ਨੇ ਉਹ ਮੌਜੂਦ ਆ। ਜਨਾਬ, ਤੁਸੀਂ ਇੱਥੇ ਪਹੁੰਚੇ ਹੋ, ਇੱਕ ਵੱਡੀ ਟ੍ਰੈਜਡੀ ਹੋਈ ਆ, ਕੋਈ ਜਾਨੀ ਮਾਲੀ ਵੀ ਨੁਕਸਾਨ ਹੋਇਆ ਜੀ?
ਪ੍ਰਦੀਪ, ਬੜੇ ਦੁੱਖ ਦੀ ਗੱਲ ਹੈ ਕਿ ਜਿਹੜਾ ਨਹੀਂ ਹੋਣਾ ਚਾਹੀਦਾ ਉਹ ਹੋ ਗਿਆ, ਲੇਕਿਨ ਇਹ ਨੈਚੁਰਲ ਕਲੈਮਿਟੀ ਹੈ, ਕੋਈ ਤੇ ਕੋਈ ਨੁਕਸਾਨ ਕਰਕੇ ਜਾਂਦੀ ਹੈ। ਪੂਰੀ ਹਮਦਰਦੀ ਹੈ ਉਸ ਪਰਿਵਾਰ ਨਾਲ ਜਿਹਦਾ ਘਰ ਦਾ ਬੰਦਾ ਦੀ ਡੈਥ ਹੋ ਗਈ ਹੈ। 21 ਬੰਦੇ ਦੀ ਡੈਥ ਹੋਈ ਹੈ ਔਰ ਕਨਫਰਮ ਹੋ ਗਈ ਹੈ। ਔਰ ਮੈਨੂੰ ਪੂਰਾ ਯਕੀਨ ਹੈ ਕਿ ਪੂਰੀ ਐਡਮਿਨਿਸਟ੍ਰੇਸ਼ਨ, ਮੇਰੇ ਸੀਐਮ ਸਾਹਿਬ ਸਾਰੇ ਹਲਕੇ ਦਾ ਦੌਰਾ ਕਰਕੇ ਗਏ ਨੇ। ਇੰਨਾ ਜ਼ਰੂਰ ਹੈਗਾ ਕਿ ਨੁਕਸਾਨ ਬਹੁਤ ਵੱਡੀ ਸਕੇਲ ਤੇ ਹੋਇਆ, ਸਪੈਸ਼ਲੀ ਕਿਸਾਨਾਂ ਦਾ। ਔਰ ਮੈਂ ਚਾਹਨਾ ਕਿ ਇਹਨੂੰ ਸੈਂਟਰ ਵੀ ਸਾਡੀ ਸਪੋਰਟ ਕਰੇ ਔਰ ਜਿੱਦਾਂ ਸਾਡੇ ਆਨਰੇਬਲ ਚੀਫ ਮਿਨਿਸਟਰ ਸਾਹਿਬ, ਅੱਜ ਮੈਂ ਪਹਿਲੀ ਵਾਰੀ ਇਤਿਹਾਸ ਵਿੱਚ ਦੇਖਿਆ ਕਿ ਸੂਬੇ ਦਾ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਡਾਊਨ ਟੂ ਅਰਥ ਬੰਦੇ ਨੇ, ਜਿਨ੍ਹਾਂ ਨੇ ਦੀਨਾਨਗਰ ਆਪਣਾ ਹੈਲੀਕਾਪਟਰ ਪਬਲਿਕ ਨੂੰ ਦੇ ਦਿੱਤਾ ਕਿ ਜਿੱਥੇ ਇਵੈਕੂਏਸ਼ਨ ਵਾਸਤੇ, ਜਿੱਥੇ ਕਿਤੇ ਕਿਸੇ ਨੂੰ ਲਿਫਟਿੰਗ ਕਰਨੀ ਹੈ, ਫਸੇ ਹੋਏ ਲੋਕ ਨੇ, ਉਹਨਾਂ ਵਾਸਤੇ ਮੈਂ ਛੱਡ ਕੇ ਜਾ ਰਿਹਾ। ਮੇਰਾ ਕੋਈ ਫਰਕ ਨਹੀਂ ਪੈਂਦਾ, ਮੈਂ ਟ੍ਰੇਨ 'ਤੇ ਵੀ ਚੱਲ ਜਾਵਾਂਗਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਲੇਕਿਨ ਉਹ ਕਾਰ 'ਚ ਅੰਮ੍ਰਿਤਸਰ ਵਾਸਤੇ ਨਿਕਲ ਗਏ, ਹੈਲੀਕਾਪਟਰ ਛੱਡ ਕੇ ਗਏ ਨੇ। ਮੈਂ ਕਹਿ ਰਿਹਾ ਪ੍ਰਦੀਪ, ਇਹ ਹਿਸਟਰੀ ਹੈ, ਪਹਿਲੀ ਵਾਰ ਕਿ ਕੋਈ ਚੀਫ ਮਿਨਿਸਟਰ ਪਬਲਿਕ ਵਾਸਤੇ ਇੰਨੀ ਗਹਿਰਾਈ, ਇੰਨੇ ਲੋਅਰ ਲੈਵਲ 'ਚ ਆ ਕੇ ਸੋਚਦਾ ਹੈ ਕਿ ਅਗਰ ਪਬਲਿਕ ਦੀ ਜ਼ਰੂਰਤ ਹੈ ਤੇ ਮੇਰੀ ਜ਼ਰੂਰਤ ਨਹੀਂ ਹੈਗੀ ਹੈ। ਉਹ ਕਹਿੰਦਾ ਇਹ ਹੈਲੀਕਾਪਟਰ ਤੁਹਾਡਾ ਹੈ। ਤੇ ਮੈਂ ਅੱਜ ਇੱਕ ਪ੍ਰਦੀਪ ਤੈਨੂੰ ਕਹਿੰਦਾ, ਪੂਰੀ ਐਡਮਿਨਿਸਟ੍ਰੇਸ਼ਨ, ਪੂਰੀ ਗਵਰਨਮੈਂਟ ਪੂਰੀ ਲੱਗੀ ਹੋਈ ਹੈ ਪੂਰੇ Punjab 'ਚ। ਮੈਨੂੰ ਪੂਰਾ ਯਕੀਨ ਹੈ ਜਿਸ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ, ਲੋਕਾਂ ਨੂੰ ਪੂਰੀ ਮਦਦ ਮਿਲੇਗੀ ਜ਼ਰੂਰ।
Punjab ਸਰਕਾਰ ਨੇ ਜਿੰਨੇ ਵੀ ਉਹਨਾਂ ਦੇ ਪਿੱਛੇ ਦਿਨ ਬੀਤੇ ਆ, ਬੜੇ ਸੁਹਿਰਦ ਤਰੀਕੇ ਨਾਲ ਜਿਹੜੇ ਕੰਮ ਕੀਤੇ ਆ, ਕਿਉਂਕਿ ਕਾਫੀ ਵੱਡਾ ਪ੍ਰਭਾਵ ਇਹਨਾਂ ਹੜ੍ਹਾਂ ਨੇ ਪਾਇਆ ਆ। ਲੱਗਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ Punjab ਜਿਹੜਾ ਮੁੜ ਤੋਂ, ਕਿਉਂਕਿ ਖਰਾਬੀ ਦਾ ਕਾਫੀ ਹੋਈ ਆ, ਕਿ ਤੁਸੀਂ ਕਿਸਾਨਾਂ ਦੇ ਨਾਲ ਹਰ ਵਾਰੀ ਕਿਸਾਨਾਂ ਦੀ ਆਵਾਜ਼ ਚੱਕਦੇ ਹੋ, ਕਿਸਾਨਾਂ ਦੇ ਲੀਡਰ ਵੀ ਹੋ, ਤੇ ਕਿਸਾਨਾਂ ਨੂੰ ਵੀ ਭਾਰੀ ਜਿਹੜਾ ਨੁਕਸਾਨ ਹੋਇਆ ਇਸ।
ਪ੍ਰਦੀਪ, ਸਵਰਨ ਸਲਾਰੀਆ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਔਰ ਸਪੈਸ਼ਲੀ ਸਾਡੇ ਸਟੇਟ ਦੇ, ਸੂਬੇ ਦੇ ਚੀਫ ਮਿਨਿਸਟਰ ਸਾਹਿਬ, ਉਹ ਬੜੇ ਇੱਕ ਪਿੰਡ ਤੋਂ ਉੱਠ ਕੇ ਆਏ ਨੇ, ਇੱਕ ਲੋਅਰ ਮਿਡਲ ਕਲਾਸ ਫੈਮਿਲੀ ਦੇ ਬੰਦੇ ਨੇ। ਲੋਕਾਂ ਦੀਆਂ, ਕਿਸਾਨਾਂ ਦੀਆਂ, ਗਰੀਬਾਂ ਦੀਆਂ, ਜ਼ਰੂਰਤਮੰਦ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਜਾਣਦੇ ਨੇ। ਔਰ ਮੈਨੂੰ ਪੂਰਾ ਯਕੀਨ ਹੈ ਕਿਸਾਨਾਂ ਨੂੰ ਅਸੀਂ ਆਊਟ ਆਫ ਦਾ ਵੇ ਜਾ ਕੇ ਜਿਹੜੀ ਵੀ ਮਦਦ ਹੋਏਗੀ ਉਹ ਕਰਾਂਗੇ। ਅਨਾਉਂਸਮੈਂਟ, ਅਸੈਸਮੈਂਟ ਹੋਣ ਦਿਓ ਕਿੰਨੀ ਡੈਮੇਜ ਹੋਇਆ। ਡੈਮੇਜ ਬਹੁਤ ਜ਼ਿਆਦਾ ਹੋਇਆ, ਕਿਉਂਕਿ ਮੈਨੂੰ ਲੱਗ ਰਿਹਾ 1000 1500 ਏਕੜ ਕਮ ਸੇ ਕਮ ਜਿਹੜੇ ਕਿਸਾਨ ਨੇ ਉਹ ਅਫੈਕਟਡ ਨੇ। ਇਹ ਡਿਸਟ੍ਰਿਕਟ ਗੁਰਦਾਸਪੁਰ ਔਰ ਪਠਾਨਕੋਟ ਵਿੱਚ ਬਹੁਤ ਵੱਡਾ ਲਾਸ ਹੈ।
ਹਲਕਾ ਭੋਆ ਵੀ ਕਾਫੀ ਚਪੇਟ ਦੇ ਵਿੱਚ ਆਇਆ ਸਰ।
ਦੇਖੋ ਜੀ, ਹਲਕਾ ਭੋਆ 'ਚ ਮੈਂ ਆਉਂਦਾ, ਇਹ ਮੇਰਾ ਪਿੰਡ ਹਲਕਾ ਭੋਆ 'ਚ ਆਉਂਦਾ ਹੈ। 12 12 15 15 ਫੁੱਟ ਪਾਣੀ ਜਿੱਥੋਂ ਨਿਕਲ ਗਿਆ, ਉਹ ਫਸਲਾਂ ਕੀ ਰਹਿ ਜਾਣਗੀਆਂ? ਪ੍ਰਦੀਪ, ਤੂੰ ਤੇ ਲੋਕਲ ਹੈ, ਤੂੰ ਜਾਣਦਾ ਸਾਰਾ, ਬਟ ਮੈਂ ਯਕੀਨ ਨਾਲ ਕਹਿ ਰਿਹਾ, ਮੇਰੇ ਕਿਸਾਨ ਪਰਿਵਾਰਾਂ ਨੂੰ ਬਿਲਕੁਲ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਜੋ ਬੈਸਟ ਤੋਂ ਬੈਸਟ ਹੋਏਗਾ ਉਹ ਕੀਤਾ ਜਾਏਗਾ ਔਰ ਹਰ ਤਰੀਕੇ ਦੀ ਰੋਡ ਬਣਾਏ ਜਾਣਗੇ, ਉਹਨਾਂ ਦੀ ਫਸਲਾਂ ਦੀ ਭਰਾਈ ਕੀਤੀ ਜਾਏਗੀ। ਹੋਰ ਵੀ ਕਿਸੇ ਨੂੰ ਮੈਡੀਕਲ ਅਸਿਸਟੈਂਸ ਚਾਹੀਦੀ ਹੈ, ਮੈਂ ਤੁਹਾਡੇ ਇਹ ਅੱਜ ਚੈਨਲ ਤੇ ਕਹਿ ਰਿਹਾ, the White Medical College and Hospital, ਕੋਈ ਵੀ ਅਫੈਕਟਡ ਮੇਰਾ ਭਰਾ ਭੈਣ ਡਿਸਟ੍ਰਿਕਟ ਗੁਰਦਾਸਪੁਰ, ਪਠਾਨਕੋਟ, ਭੋਆ, ਸੁਜਾਨਪੁਰ, ਕੋਈ ਵੀ ਏਰੀਆ 'ਚ ਫ੍ਰੀ ਟ੍ਰੀਟਮੈਂਟ ਕਰਾਂਗਾ, ਬਗੈਰ ਪੁੱਛੇ ਉਹ ਆ ਜਾਣ। ਇਹ ਮੈਂ ਤੁਹਾਡੇ ਚੈਨਲ ਤੇ ਕਹਿ ਰਿਹਾ। ਮੈਂ ਇਹ ਨਹੀਂ ਕਹਿ ਰਿਹਾ ਕਿ ਕੋਈ ਮੈਂ ਅਹਿਸਾਨ ਕਰ ਰਿਹਾ, ਕਿਉਂਕਿ ਮੇਰੇ ਪਰਿਵਾਰ ਨੇ ਔਰ ਜ਼ਰੂਰਤ ਅੱਜ ਸਾਰਿਆਂ ਬੰਦਿਆਂ ਨੂੰ ਹੈ, ਕਿਉਂਕਿ ਪਾਣੀ 4-4 5-5 ਦਿਨਾਂ 'ਚ ਘਰਾਂ 'ਚ ਵੜਿਆ ਹੋਇਆ, 10-10 15-15 ਫੁੱਟ ਪਾਣੀ ਹੈ।
ਤੁਸੀਂ ਘਰਾਂ ਦੇ ਵਿੱਚ, ਆਮ ਘਰਾਂ ਦੇ ਵਿੱਚ ਅਸੀਂ ਤਸਵੀਰਾਂ ਵੀ ਵੇਖੀਆਂ ਤੁਹਾਡੀਆਂ, ਤੁਸੀਂ ਕੈਬਨਿਟ ਮੰਤਰੀ, ਤੁਹਾਡੇ ਨਾਲ ਦੀ ਟੀਮ ਜਿਹੜੀ ਆ ਨਾਲ ਘਰਾਂ ਦੇ ਵਿੱਚ ਗਏ ਲੋਕਾਂ ਦੇ, ਤੇ ਕਿਵੇਂ ਦਾ ਲੋਕਾਂ ਦੇ ਕਿੱਦਾਂ ਦੇ ਗੱਲਬਾਤ ਕਿੱਦਾਂ ਲੋਕਾਂ ਦੇ ਕਰ ਰਹੇ ਸੀ, ਕੀ ਉਹਨਾਂ ਦੇ ਵਿਚਾਰ ਸੀਗੇ?
ਪ੍ਰਦੀਪ, ਬੁਰਾ ਹਾਲ ਹੈ, ਬੇਬਸ ਬੰਦਾ ਕੁਝ ਨਹੀਂ ਕਰ ਸਕਦਾ, ਕਿਉਂਕਿ ਨੈਚੁਰਲ ਕਲੈਮਿਟੀ ਹੈ। ਪਾਣੀ ਚੜ੍ਹਨਾ ਕਿਸੇ ਨੂੰ ਪਤਾ ਨਹੀਂ ਸੀ, ਕਿਸੇ ਨੇ ਤਿਆਰੀ ਨਹੀਂ ਕੀਤੀ ਸੀ ਕਿ ਇੰਨਾ ਪਾਣੀ ਆ ਜਾਏਗਾ। ਉਹ 2, 4, 5 ਫੁੱਟ ਆ ਗਿਆ, ਕਿਤੇ 14 14 ਫੁੱਟ ਪਾਣੀ ਆ ਜਾਏ, ਤਕਲੀਫ ਤੇ ਹੈਗੀ ਹੈ। ਬਟ ਮੈਂ ਯਕੀਨ ਨਾਲ ਕਹਿਣਾ, ਪੂਰੀ ਆਮ ਆਦਮੀ ਪਾਰਟੀ, ਇਹ ਪਹਿਲੀ ਵਾਰ ਹੋਇਆਗਾ ਇਤਿਹਾਸ 'ਚ ਕਿ ਹਰ ਛੋਟਾ ਵੱਡਾ ਲੀਡਰ ਲੋਕਾਂ ਵਿੱਚ ਵਿਚਰ ਰਿਹਾ, ਜੋ ਕੁਝ ਉਹ ਤੋਂ ਹੋ ਰਿਹਾ ਕਰ ਰਿਹਾ। ਮੇਰੇ ਭਰਾ ਮੇਰੇ ਨਾਲ ਖੜੇ ਨੇ, ਸਾਡੇ ਕਿਸਾਨ ਵਿੰਗ ਦੇ ਮਾਝੇ ਦੇ ਇੰਚਾਰਜ ਬਾਨੂ ਠਾਕੁਰ ਜੀ, ਦੂਸਰੇ ਸਾਬਾ ਠਾਕੁਰ ਸਾਹਿਬ ਸਾਡੇ ਨਾਲ ਖੜੇ ਨੇ। ਇਹ ਸਵੇਰ ਦੇ ਸ਼ਾਮ ਨਾਲ ਰੋਟੀਆਂ ਬਣਾ ਕੇ ਲੋਕਾਂ ਨੂੰ ਖਿਲਾ ਰਹੇ ਨੇ। ਉਹਦਾ ਕਾਰਨ ਇੱਕੋ ਹੀ ਹੈਗੀ ਹੈ, ਅਸੀਂ ਲੋਕਾਂ ਵਿੱਚੋਂ ਹੈ, ਲੋਕਲ ਲੈਵਲ ਤੇ ਹੈ, ਲੋਕਾਂ ਦੀਆਂ ਤਕਲੀਫਾਂ ਜਾਣਦੇ ਹਾਂ, ਲੋਕਾਂ ਦੀਆਂ ਪ੍ਰੋਬਲਮ ਜਾਣਦੇ ਹਾਂ। ਸਰਕਾਰ ਦੀ ਤਰਫੋਂ ਵੀ ਮਦਦ ਹੋਏਗੀ ਔਰ ਆਪਣੀ ਤਰਫੋਂ ਜਿਹੜੀ ਮਦਦ ਹੋਈ ਹੈ, ਉਹ ਠੋਕ ਕੇ ਕੀਤੀ ਜਾਏਗੀ। ਕਿਸੇ ਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ।
Thank you, ਧੰਨਵਾਦ ਸਰ। ਤੇ ਇਸ ਵੇਲੇ ਮਾਧੋਪੁਰ ਹੈਡਵਰਕਸ ਦੇ ਉੱਥੇ ਖੜੇ ਆ, ਜਿੱਥੇ ਅੱਜ ਇੱਕ ਵੱਡੀ ਘਟਨਾ ਜਿਹੜੀ ਵਾਪਰੀ ਆ। ਜਿਹੜੇ ਦੋ ਗੇਟ ਜਿਹੜੇ ਦੱਸੇ ਜਾ ਰਹੇ ਵੀ ਦੋ ਗੇਟ ਜਿਹੜੇ ਆ, ਇਹ ਫਲੱਡ ਗੇਟ ਜਿਹੜੇ ਸੀਗੇ, ਜਿਹੜੇ ਕਿ ਪਾਣੀ ਦੇ ਤੇਜ਼ ਬਹਾਵ ਦੇ ਨਾਲ ਜਿਹੜੇ ਆ ਉਹ ਡਿੱਗਦੇ ਨੇ ਤੇ ਇੱਕ ਵੱਡੀ ਟ੍ਰੈਜਡੀ ਜਿਹੜੀ ਆ ਉੱਥੇ ਹੁੰਦੀ ਆ, ਜਿੱਥੇ ਇਹ ਇੱਕ ਵਿਅਕਤੀ ਦੀ ਜਿਹੜੀ ਆ ਉਹ ਮੌਤ ਵੀ ਜਿਹੜੀ ਆ ਉਹ ਦੱਸੀ ਜਾ ਰਹੀ ਆ ਵੀ ਇੱਥੇ ਇੱਕ ਵਿਅਕਤੀ ਦੀ ਮੌਤ ਵੀ ਹੋਈ ਆ। ਨਾਲ ਲਗਭਗ 50 ਵਿਅਕਤੀਆਂ ਨੂੰ ਜਿਹੜਾ ਆ ਉੱਥੋਂ ਰੈਸਕਿਊ ਕਰਕੇ ਜਿਹੜਾ ਆ ਚੌਪਰ ਦੇ ਰਾਹੀਂ, ਹੈਲੀਕਾਪਟਰ ਦੇ ਰਾਹੀਂ ਜਿਹੜਾ ਆ ਬਾਹਰ ਕੱਢਿਆ ਗਿਆ। ਕੈਮਰਾਮੈਨ ਨੀਰੂ ਦੇ ਨਾਲ ਮੈਂ ਪ੍ਰਦੀਪ ਸਿੰਘ, ਰੋਜ਼ਾਨਾ।